ਅਕਾਲ ਜੀ, ਮੈਂ Mandeep Sekhon ਆਪ ਜੀ ਦੀ ਕਚਹਿਰੀ ਵਿੱਚ ਹਾਜ਼ਰ ਹਾਂ ਜੀ। ਕੱਲ੍ਹ ਨੂੰ ਤੇਰਾਂ ਅਗੱਸਤ ਦਿਨ ਮੰਗਲਵਾਰ ਮਾਨੂੰਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਨੇੜੇ ਖੰਨਾ, ਸ਼ੀਤਲਾ ਮਾਤਾ ਦੇ ਮੰਦਿਰ ਵਿੱਚ ਨਾਲੇ ਤਾਂ ਹਰੇਕ ਸਾਲ ਦੀ ਤਰ੍ਹਾਂ ਮਾਤਾ ਦਾ ਮੇਲਾ ਅਤੇ ਨਾਲੇ ਭੰਡਾਰਾ ਮਾਲ ਅਤੇ ਮਾਲ ਪੂੜੇ ਅਤੇ ਖੀਰ ਦਾ ਭੰਡਾਰਾ ਲੱਗਣਾ ਜੀ। ਸਾਧ ਸੰਗਤ ਨੂੰ ਬੇਨਤੀ ਹੈ ਜੀ, ਹੁੰਮ ਹੁਮਾ ਕੇ ਪਹੁੰਚੋ ਜੀ, ਮਾਤਾ ਦੇ ਦਰਸ਼ਨ ਕਰੋ ਨਾਲੇ ਅਤੇ ਨਾਲੇ ਮੇਲੇ 'ਚ ਹਾਜ਼ਰੀ ਭਰੋ ਅਤੇ ਨਾਲੇ ਮਾਲ ਪੂੜਿਆਂ ਅਤੇ ਖੀਰ ਦਾ ਲੰਗਰ ਛਕੋ ਜੀ। ਇਹ ਮਾਨੂੰਪੁਰ ਪਿੰਡ ਖੰਨਾ, ਸਮਰਾਲਾ ਅਤੇ ਖਮਾਣੋ ਦਾ ਸੈਂਟਰ ਆ ਜੀ। ਖੰਨੇ ਲਲਹੇੜੀ ਰੋਡ ਤੋਂ ਮਾਨੂੰਪੁਰ ਨੂੰ ਬੱਸਾਂ ਜਾਂਦੀਆਂ ਏ, ਸਿੱਧੀਆਂ ਸ਼ੀਤਲਾ ਮਾਤਾ ਮੰਦਰ ਜਾਂਦੀਆਂ ਨੇ, ਅਤੇ ਉੱਧਰ ਖਮਾਣੋ ਤੋਂ ਵੀ ਜੋ ਬੱਸਾਂ ਆਉਂਦੀਆਂ ਨੇ, ਉਹ ਵੀ ਮਾਨੂੰਪੁਰ ਹੋ ਕੇ ਸ਼ੀਤਲਾ ਮਾਤਾ ਮੰਦਰ ਫਿਰ ਗ- ਖੰਨੇ ਜਾਂਦੀਆਂ ਨੇ ਜੀ। ਤੋ ਸਾਧ ਸੰਗਤ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਇਸ ਸ਼ੁਭ ਮੌਕੇ ਦਾ ਫਾਇਦਾ ਉਠਾਓ ਜੀ। ਮਿਲਦੇ।